ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਅਪਡੇਟ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਕਹਾਣੀ ਦੀ ਜੋ ਦਿਲ ਨੂੰ ਛੂਹ ਜਾਵੇਗੀ, ਜਿੱਥੇ ਇੱਕ ਗਾਇਕ ਦੀ ਆਵਾਜ਼ ਚੁੱਪ ਹੋ ਗਈ ਸੀ, ਪਰ ਉਸਦੇ ਗੀਤ ਅਜੇ ਵੀ ਉਸਦੇ ਪੁੱਤਰ ਦੀਆਂ ਅੱਖਾਂ ਵਿੱਚ ਗੂੰਜ ਰਹੇ ਨੇ। ਇਹ ਕਹਾਣੀ ਹੈ ਰਾਜਵੀਰ ਜਵੰਦਾ ਤੇ ਉਸਦੇ ਨਿੱਕੇ ਪੁੱਤਰ ਦਿਲਬਾਗ ਸਿੰਘ ਜਵੰਦਾ ਦੀ। ਜਦੋਂ ਰਾਜਵੀਰ ਜਵੰਦਾ ਦੇ ਗੀਤ ਚੱਲਦੇ ਸਨ, ਸਾਰਾ ਪੰਜਾਬ ਝੂਮਦਾ ਸੀ। ਉਸਦੇ ਗੀਤ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਸੀ, ਪਰ ਕਿਸੇ ਨੇ ਸੋਚਿਆ ਨਹੀਂ ਸੀ ਕਿ ਇੱਕ ਦਿਨ ਇਹ ਆਵਾਜ਼ ਹਮੇਸ਼ਾ ਲਈ ਖਾਮੋਸ਼ ਹੋ ਜਾਵੇਗੀ। ਜਦੋਂ ਦੁਰਘਟਨਾ ਹੋਈ, ਸਾਰਾ ਪੰਜਾਬ ਸੁੰਨ ਹੋ ਗਿਆ। ਪਰ ਸੋਚੋ, ਉਸ ਵੇਲੇ ਉਸਦੇ ਪਰਿਵਾਰ ਦਾ ਕੀ ਹਾਲ ਹੋਇਆ ਹੋਵੇਗਾ। ਇੱਕ ਔਰਤ ਜਿਸ ਦਾ ਜੀਵਨ ਸਾਥੀ ਚਲਾ ਗਿਆ, ਇੱਕ ਪੁੱਤਰ ਜਿਸ ਦਾ ਹੀਰੋ ਗਾਇਬ ਹੋ ਗਿਆ। ਦਿਲਬਾਗ ਸਿੰਘ ਜਵੰਦਾ, ਉਹ ਨਿੱਕਾ ਬੱਚਾ ਜਿਸ ਦੀ ਉਮਰ ਖੇਡਣ ਤੇ ਮਸਤੀ ਕਰਨ ਦੀ ਸੀ, ਅਚਾਨਕ ਵੱਡੀ ਦੁਨੀਆ ਦੇ ਦੁੱਖਾਂ ਨਾਲ ਸਾਹਮਣਾ ਕਰ ਰਿਹਾ ਹੈ। ਰਾਜਵੀਰ ਦੇ ਜਾਣ ਤੋਂ ਬਾਅਦ ਘਰ ਵਿੱਚ ਇੱਕ ਇਹੋ ਜਿਹੀ ਚੁੱਪ ਛਾ ਗਈ। ਦਰਵਾਜ਼ੇ 'ਤੇ ਜਿੱਥੇ ਪਹਿਲਾਂ ਹਾਸੇ ਦੀਆਂ ਆਵਾਜ਼ਾਂ ਆਉਂਦੀਆਂ ਸਨ, ਹੁਣ ਉੱਥੇ ਸਿਰਫ਼ ਯਾਦਾਂ ਦਾ ਸਾਇਆ ਸੀ। ਦਿਲਬਾਗ ਕਈ ਵਾਰ ਮਾਂ ਨੂੰ ਪੁੱਛਦਾ ਹੈ, "ਮਾਂ, ਪਾਪਾ ਕਦੋਂ ਆਉਣਗੇ?" ਤੇ ਮਾਂ ਸਿਰਫ਼ ਉਸਨੂੰ ਗਲੇ ਲਗਾ ਕੇ ਰੋ ਪੈਂਦੀ ਹੈ। ਪਰ ਉਸਦੇ ਹਰ ਸਵਾਲ ਵਿੱਚ ਪਿਤਾ ਦੀ ਗੂੰਜ ਸੀ, ਹਰ ਹਾਸੇ ਵਿੱਚ ਪਿਤਾ ਦੀ ਯਾਦ। ਉਸਦਾ ਸਕੂਲ ਵੀ ਉਸਦੇ ਬਦਲਾਵ ਨੂੰ ਮਹਿਸੂਸ ਕਰ ਰਿਹਾ ਸੀ। ਜਿਹੜਾ ਬੱਚਾ ਪਹਿਲਾਂ ਸਭ ਤੋਂ ਖੁਸ਼ ਰਹਿੰਦਾ ਸੀ, ਹੁਣ ਉਹ ਚੁੱਪਚਾਪ ਕਲਾਸ ਵਿੱਚ ਬੈਠਾ ਰਹਿੰਦਾ ਹੈ। ਪਰ ਕਿਸਮਤ ਨਾਲ ਖੇਡ ਵੀ ਕਈ ਵਾਰ ਦਿਲਚਸਪ ਹੁੰਦਾ ਹੈ। ਜਿੱਥੇ ਦੁੱਖ ਹੁੰਦਾ ਹੈ, ਉੱਥੇ ਉਮੀਦ ਦੀ ਕਿਰਨ ਵੀ ਪੈਦਾ ਹੁੰਦੀ ਹੈ। ਇੱਕ ਦਿਨ ਉਸਦੇ ਸਕੂਲ ਦੇ ਅਧਿਆਪਕਾਂ ਨੇ ਸੋਚਿਆ ਕਿ ਇਸ ਬੱਚੇ ਨੂੰ ਸਿਰਫ਼ ਪਾਠ ਨਹੀਂ, ਪਿਆਰ ਦੀ ਲੋੜ ਹੈ। ਉਸਦੇ ਕਲਾਸ ਟੀਚਰ ਨੇ ਕਿਹਾ, "ਰਾਜਵੀਰ ਭਾਵੇਂ ਚਲਾ ਗਿਆ, ਪਰ ਉਸਦੀ ਵਿਰਾਸਤ ਇਹ ਬੱਚਾ ਹੈ। ਇਸ ਨੂੰ ਪਿਆਰ ਨਾਲ ਸੰਭਾਲੋ।" ਸਕੂਲ ਵਿੱਚ ਉਸ ਲਈ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਸਭ ਬੱਚਿਆਂ ਨੇ ਮਿਲ ਕੇ ਰਾਜਵੀਰ ਜਵੰਦਾ ਅੰਕਲ ਦੇ ਗੀਤ ਗਾਏ। ਦਿਲਬਾਗ ਨੇ ਜਦੋਂ ਗੀਤ ਸੁਣੇ, ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਦੇ ਬੁੱਲ੍ਹਾਂ 'ਤੇ ਹੌਲੀ-ਹੌਲੀ ਮੁਸਕਰਾਹਟ ਆਈ, ਉਹੀ ਮੁਸਕਰਾਹਟ ਜਿਸ ਵਿੱਚ ਪਿਤਾ ਦੀ ਝਲਕ ਸੀ। ਉਸ ਦਿਨ ਤੋਂ ਬਾਅਦ ਦਿਲਬਾਗ ਹੌਲੀ-ਹੌਲੀ ਮੁੜ ਜੀਵਨ ਵੱਲ ਵਾਪਸ ਆਉਣ ਲੱਗਾ। ਰਾਜਵੀਰ ਦੀ ਪਤਨੀ, ਜੋ ਹੁਣ ਸਿਰਫ਼ ਇੱਕ ਮਾਂ ਨਹੀਂ, ਇੱਕ ਯੋਧਾ ਹੈ, ਉਹ ਹਰ ਰੋਜ਼ ਆਪਣੇ ਪੁੱਤਰ ਨੂੰ ਹਸਾਉਣ ਦੀ ਕੋਸ਼ਿਸ਼ ਕਰਦੀ ਹੈ। ਕਈ ਵਾਰ ਉਹ ਰਾਜਵੀਰ ਦੇ ਪੁਰਾਣੇ ਗੀਤ ਚਲਾਉਂਦੀ ਹੈ ਤੇ ਕਹਿੰਦੀ ਹੈ, "ਵੇਖ ਪੁੱਤ, ਤੇਰੇ ਪਾਪਾ ਕਿੰਨਾ ਸੋਹਣਾ ਗਾਉਂਦੇ ਹਨ।" ਦਿਲਬਾਗ ਉਹ ਗੀਤ ਸੁਣ ਕੇ ਕਹਿੰਦਾ ਹੈ, "ਮਾਂ, ਮੈਂ ਵੀ ਇੱਕ ਦਿਨ ਪਾਪਾ ਵਾਂਗ ਗਾਵਾਂਗਾ।" ਤੇ ਮਾਂ ਦੀਆਂ ਅੱਖਾਂ ਭਰ ਆਉਂਦੀਆਂ ਹਨ, ਪਰ ਉਹ ਹੱਸ ਕੇ ਕਹਿੰਦੀ ਹੈ, "ਵਾਹਿਗੁਰੂ ਤੈਨੂੰ ਹਿੰਮਤ ਦੇਵੇ, ਪੁੱਤ।" ਰਾਜਵੀਰ ਜਵੰਦਾ ਦੇ ਘਰ ਵਿੱਚ ਅੱਜ ਉਹੀ ਤਸਵੀਰਾਂ, ਉਹੀ ਗਿਟਾਰ, ਉਹੀ ਮਾਈਕ ਟਿਕੇ ਹੋਏ ਨੇ। ਦਿਲਬਾਗ ਕਈ ਵਾਰ ਉਹ ਮਾਈਕ ਨੂੰ ਹੱਥ ਲਾ ਕੇ ਕਹਿੰਦਾ ਹੈ, "ਪਾਪਾ, ਮੈਂ ਤੇਰੀ ਗੱਲ ਕਰਾਂ?" ਉਸਦੀ ਮਾਂ ਕਹਿੰਦੀ ਹੈ, "ਹਾਂ ਪੁੱਤ, ਗਾ।" ਤੇ ਉਹ ਹੌਲੀ-ਹੌਲੀ ਗਾਉਂਦਾ "ਮਿੱਟੀ ਨਾਲ ਫਰੋਲ ਜੋਗੀਆ" ਵਰਗੇ ਗੀਤ। ਪੂਰੇ ਘਰ ਵਿੱਚ ਉਹੀ ਰਾਜਵੀਰ ਦੀ ਆਵਾਜ਼ ਮੁੜ ਗੂੰਜ ਜਾਂਦੀ ਹੈ। ਇਹ ਦ੍ਰਿਸ਼ ਸਿਰਫ਼ ਇੱਕ ਘਰ ਦਾ ਨਹੀਂ, ਇਹ ਜ਼ਿੰਦਗੀ ਦਾ ਸਬਕ ਹੈ ਕਿ ਪਿਆਰ ਕਦੇ ਮਰਦਾ ਨਹੀਂ, ਉਹ ਰੂਹਾਂ ਵਿੱਚ ਜਿਉਂਦਾ ਰਹਿੰਦਾ ਹੈ। ਦਿਲਬਾਗ ਦੀ ਮਾਸੀ, ਮਾਮਾ ਤੇ ਨਾਨਾ ਵੀ ਉਸਦੇ ਸਹਾਰਾ ਬਣੇ ਹੋਏ ਹਨ। ਘਰ ਵਿੱਚ ਹੁਣ ਫਿਰ ਉਹ ਖੇਡਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਹੌਲੀ-ਹੌਲੀ ਉਸਦੇ ਚਿਹਰੇ 'ਤੇ ਉਹੀ ਚਮਕ ਵਾਪਸ ਆ ਗਈ, ਜੋ ਪਿਤਾ ਦੇ ਗੀਤਾਂ ਵਿੱਚ ਸੀ। ਪਰਿਵਾਰ ਦੇ ਨੇੜਲੇ ਸਰੋਤਿਆਂ ਦੇ ਅਨੁਸਾਰ ਦਿਲਬਾਗ ਹੁਣ ਸਿਹਤਮੰਦ ਤੇ ਸਕੂਲ ਜਾ ਰਿਹਾ ਹੈ, ਖੇਡਾਂ ਵਿੱਚ ਵੀ ਹਿੱਸਾ ਲੈ ਰਿਹਾ ਹੈ। ਉਹ ਬੱਚਾ ਜੋ ਕੁਝ ਮਹੀਨੇ ਪਹਿਲਾਂ ਪਿਤਾ ਦੀ ਯਾਦ ਵਿੱਚ ਰੋ ਰਿਹਾ ਸੀ, ਹੁਣ ਆਪਣੇ ਹਾਸੇ ਨਾਲ ਸਾਰਿਆਂ ਦੇ ਦਿਲ ਨੂੰ ਰੋਸ਼ਨ ਕਰ ਰਿਹਾ ਹੈ। ਰਾਜਵੀਰ ਜਵੰਦਾ ਨੇ ਆਪਣੀ ਜ਼ਿੰਦਗੀ ਨਾਲ ਜੋ ਸਬਕ ਦਿੱਤਾ ਸੀ, ਉਹ ਸੀ ਦਿਲ ਨਾਲ ਗਾਉਣਾ, ਸੱਚ ਨਾਲ ਜਿਉਣਾ। ਉਹ ਸਬਕ ਅੱਜ ਉਸਦਾ ਪੁੱਤਰ ਆਪਣੀ ਜ਼ਿੰਦਗੀ ਵਿੱਚ ਪੂਰਾ ਕਰ ਰਿਹਾ ਹੈ। ਦਿਲਬਾਗ ਸਿੰਘ ਜਵੰਦਾ ਸ਼ਾਇਦ ਅੱਜ ਛੋਟਾ ਹੈ, ਪਰ ਉਹ ਸਾਨੂੰ ਦੱਸਦਾ ਹੈ, ਦੁੱਖ ਦੇ ਬਾਅਦ ਵੀ ਜ਼ਿੰਦਗੀ ਰੁਕਦੀ ਨਹੀਂ, ਪਿਆਰ ਕਦੇ ਖਤਮ ਨਹੀਂ ਹੁੰਦਾ, ਉਹ ਰੂਹਾਂ ਰਾਹੀਂ ਨਾਲ-ਨਾਲ ਰਹਿੰਦਾ ਹੈ। ਅੱਜ ਇਸ ਵੀਡੀਓ ਦੇ ਅੰਤ ਤੇ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ, ਵਾਹਿਗੁਰੂ ਇਸ ਬੱਚੇ ਨੂੰ ਹਮੇਸ਼ਾ ਖੁਸ਼ ਰੱਖੇ, ਉਸਦੇ ਦਿਲ ਨੂੰ ਹੌਸਲਾ ਦੇਵੇ ਤੇ ਉਸਦੇ ਹਰ ਦਿਨ ਨੂੰ ਉਸਦੇ ਪਿਤਾ ਵਾਂਗ ਚਮਕਦਾਰ ਬਣਾਵੇ। ਰਾਜਵੀਰ ਜਵੰਦਾ ਦਾ ਨਾਮ ਹਮੇਸ਼ਾ ਸਾਡੀਆਂ ਯਾਦਾਂ ਵਿੱਚ ਜਿਉਂਦਾ ਰਹੇਗਾ ਤੇ ਦਿਲਬਾਗ ਸਿੰਘ ਜਵੰਦਾ ਉਸਦੀ ਉਹ ਵਿਰਾਸਤ ਹੈ ਜੋ ਸਦਾ ਗੂੰਜਦੀ ਰਹੇਗੀ। ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।